ਇੰਨੀ ਕੜਕਦੀ ਠੰਡ ਦੇ ਵਿੱਚ ਕਿਸਾਨਾਂ ਦੇ ਵੱਲੋਂ ਇੱਕ ਹੋਕਾ ਦਿੱਤਾ ਗਿਆ ਸੀ ਪਿਛਲੇ ਦਿਨਾਂ ਦੇ ਵਿੱਚ punjab bandh ਦਾ, ਤੇ ਉਸ ਨੂੰ ਲੈ ਕੇ ਕਾਫੀ ਹੁੰਗਾਰਾ ਵੀ ਜਿਹੜਾ ਉਹ ਮਿਲਦਾ ਨਜ਼ਰ ਆਇਆ ਹੈ। ਪਰ ਕੀ ਕੁਝ ਮੰਗਾਂ ਸੀ ਇੰਨੀ ਕੜਕਦੀ ਠੰਡ ਦੇ ਵਿੱਚ, ਕਿਹੜੇ ਹੌਸਲੇ ਬੁਲੰਦ ਕਰਕੇ ਕਿਸਾਨ ਇੱਥੇ ਬੈਠੇ, ਉਹਨਾਂ ਤਮਾਮ ਚੀਜ਼ਾਂ ਨੂੰ ਲੈ ਕੇ ਗੱਲ ਕਰਾਂਗੇ। ਸਾਡੇ ਨਾਲ ਇੱਕ ਕਿਸਾਨ ਬੀਬੀ ਵੀ ਜਿਹੜੇ ਮੌਜੂਦ ਨੇ, ਗੱਲਬਾਤ ਕਰਦੇ ਆ। ਅੱਜ ਤੁਸੀਂ ਇੱਥੇ ਪਹੁੰਚੇ ਹੋਗੇ, ਅੱਜ ਇੰਨੀ ਕੜਕਦੀ ਠੰਡ ਆ, ਪਰ ਫਿਰ ਵੀ ਉਸੇ ਤਰ੍ਹਾਂ ਜਿਹੜੇ ਹੌਸਲੇ ਬੁਲੰਦ ਨੇ ਜੋ ਸਾਨੂੰ ਸ਼ੰਭੂ ਤੇ ਖਨੌਰੀ ਤੇ ਨਜ਼ਰ ਆਉਂਦੇ ਨੇ।
ਹਾਂਜੀ, ਬਿਲਕੁਲ, ਸਾਡੀਆਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ। ਸਰਕਾਰ ਸਾਡੇ ਲਈ ਉੱਥੇ ਰਸਤੇ ਬਲੌਕ ਕਰ ਰਹੀ ਹੈ। ਅਸੀਂ ਵੀ ਇੰਡੀਆ ਦਾ ਹੀ ਹਿੱਸਾ ਹੈ। ਸਾਡੇ ਕਿਸਾਨਾਂ ਦੀ ਅੱਗੇ ਜਾਣ ਦੇਣ ਜਾਂ ਤਾਂ ਸਾਨੂੰ ਉੱਥੇ ਜਾਣ ਦੇਣ ਕਿ ਅਸੀਂ ਆਪਦੀਆਂ ਮੰਗਾਂ ਪਾਰਲੀਮੈਂਟ ਦੇ ਅੱਗੇ ਬੈਠ ਜਾਈਏ ਜਾ ਕੇ ਤੇ ਉੱਥੇ ਮੰਗਾਂ ਰੱਖੀਏ, ਜਾਂ ਸਾਡੇ ਨਾਲ ਆ ਕੇ ਕੋਈ ਨੈਗੋਸ਼ੀਏਸ਼ਨ ਕਰੇ, ਉਹ ਵੀ ਨਹੀਂ ਹੈ। ਸਾਡੇ ਕਿਸਾਨ ਦੀ ਰੀੜ੍ਹ ਦੀ ਹੱਡੀ ਜਿਹੜੀ ਇੰਡੀਆ ਦੀ ਹੈਗੀ ਕਿਸਾਨ ਆ ਨਾ, ਤੇ ਉਹ ਟੁੱਟ ਰਹੀ ਹੈ ਇਸ ਟਾਈਮ। ਪੰਜਾਬ ਨੂੰ ਜਿਹੜਾ ਧੋਖਾ ਦੇ ਰਹੀ ਹੈ ਸੈਂਟਰ ਗੌਰਮੈਂਟ। ਸਾਡੀਆਂ ਮੰਗਾਂ ਮੰਨੀਆਂ, ਸਾਨੂੰ ਸਹੀ ਸਾਡੀ ਫਸਲ ਚੱਕੀ ਜਾਣੀ ਚਾਹੀਦੀ, ਐਮ ਐਸ ਪੀ ਮਿਲੇ, ਸਹੀ ਰੇਟ ਮਿਲਣ।
ਜੀ, ਉਸ ਦੇ ਨਾਲ ਹੀ ਇੱਕ ਪਾਸੇ ਅਸੀਂ ਅੰਨਦਾਤਾ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਦੂਜੇ ਪਾਸੇ ਅਸੀਂ ਅੱਜ ਦੀ ਤਸਵੀਰ ਦੇਖ ਰਹੇ ਨੇ।
ਹਾਂ,
ਇੱਕ ਪਾਸੇ ਦੇਖਦੇ ਕਿ ਅੰਨਦਾਤਾ ਹੀ ਅੰਨ ਤੋਂ ਬਿਨਾਂ ਬੈਠਾ ਤੇ ਦੂਜੇ ਪਾਸੇ ਅੰਨਦਾਤਾ ਅੱਜ ਸੜਕਾਂ ਤੇ ਆ ਗਿਆ, ਜੋ ਕਿ ਪੂਰੇ ਪੰਜਾਬ, ਪੂਰੇ ਦੇਸ਼ ਦਾ ਢਿੱਡ ਭਰਦਾ ਹੈ।
ਅਸੀਂ ਇਸੇ ਕਰਕੇ ਕਹਿ ਰਹੇ ਹਾਂ ਨਾ, ਦੇਖੋ ਉਹਨਾਂ ਨੂੰ ਇਕੱਤੀਵਾਂ ਦਿਨ ਹੋ ਗਿਆ। ਕੋਈ ਵੀ ਬੰਦਾ ਸੈਂਟਰ ਦੇ ਵਿੱਚ, ਇੱਥੋਂ ਤੱਕ ਕਿ ਸਾਡੇ ਪੰਜਾਬ ਦੇ ਸੀਐਮ ਸਾਹਿਬ ਨੂੰ ਵੀ ਸਾਡੀ ਤਾਂ ਕੋਈ ਟੈਨਸ਼ਨ ਨਹੀਂ ਹੈ ਜੀ। ਅਸੀਂ ਕਹਿਣ ਤੋਂ ਕੋਈ ਗੁਰੇਜ਼ ਨਹੀਂ ਕਰਦੇ, ਕੋਈ ਵੀ ਸਾਡੇ ਨਾਲ ਨਹੀਂ ਹੈਗਾ, ਕਿਉਂਕਿ ਪੰਜਾਬ ਦਾ ਸੀਐਮ ਪੰਜਾਬ ਦਾ ਰਹਿੰਦਾ ਹੀ ਨਹੀਂ। ਉੱਥੇ ਵੀ ਕਬਜ਼ਾ ਦਿੱਲੀ ਵਾਲਿਆਂ ਦਾ ਇਸ ਟਾਈਮ। ਪੰਜਾਬ ਵਾਲਾ ਤਾਂ ਉਹ ਘੁੰਮ ਰਿਹਾ ਜੀ ਇਸ ਟਾਈਮ, ਆਸਟ੍ਰੇਲੀਆ ਦੇ ਮੈਚ ਦੇਖਣ ਤੋਂ ਵਿਹਲ ਨਹੀਂ ਹੈਗੀ ਉਹਨੂੰ। ਦੂਜਾ, ਸੈਂਟਰ ਗੌਰਮੈਂਟ ਨੈਗੋਸ਼ੀਏਸ਼ਨ ਨਹੀਂ ਕਰ ਰਹੀ ਸਾਡੇ ਨਾਲ ਕਿ ਜਿਹੜੀ ਕਰਨੀ ਚਾਹੀਦੀ। ਸਾਡੇ ਲਈ ਲਕੀਰਾਂ ਖਿੱਚੀਆਂ ਜਾ ਰਹੀਆਂ ਸਾਨੂੰ। ਜਾਂ ਤਾਂ ਫਿਰ ਲਕੀਰਾਂ ਖਿੱਚ ਦੇਣ, ਅਸੀਂ ਆਪਦਾ ਪੰਜਾਬ ਆਪ ਸਾਂਭ ਲਾਂਗੇ। ਜੇ ਅਸੀਂ ਉਹ ਕਹਿੰਦੇ ਉਹ ਵੀ ਹਜ਼ਮ ਨਹੀਂ ਹੁੰਦਾ, ਪਰ ਸਾਨੂੰ ਅੱਗੇ ਜਾ ਕੇ ਸਾਡੇ ਨਾਲ ਕੋਈ ਆ ਕੇ ਗੱਲ ਕਰੇ ਜਾਂ ਸਾਨੂੰ ਅੱਗੇ ਜਾਣ ਦੇਣ, ਉਸ ਗੱਲ ਦਾ ਬਹੁਤ ਵੱਡਾ ਦੁੱਖ ਹੈ।
ਜੀ, ਉਸ ਦੇ ਨਾਲ ਹੀ ਅੱਜ ਜਿਹੜਾ ਇਹ ਪ੍ਰਦਰਸ਼ਨ ਅਸੀਂ ਦੇਖ ਰਹੇ ਹਾਂ ਕਿ ਛੋਟੇ ਛੋਟੇ ਬੱਚੇ ਆ, ਸੱਤ ਸੱਤ, ਅੱਠ ਅੱਠ, ਨੌ ਨੌ ਸਾਲ ਦੇ, ਉਹ ਵੀ ਸਵੇਰੇ ਸੱਤ ਵਜੇ ਤੋਂ ਬੈਠੇ ਹੋਏ ਆ। ਉਹ ਹੌਸਲੇ ਕਿਵੇਂ ਇੰਨੇ ਅੱਜ ਵੀ ਬੁਲੰਦ ਨੇ, ਕਿਉਂਕਿ ਇੱਕ ਸਾਲ ਤੋਂ ਖਨੌਰੀ ਸ਼ੰਭੂ ਦੇ ਉੱਤੇ ਗੋਲੇ ਵੀ ਦਾਗੇ ਗਏ ਨੇ, ਉਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਦੇ?
ਹੌਸਲੇ ਬੁਲੰਦ ਮੈਮ ਇਸ ਕਰਕੇ ਸ਼ਹੀਦੀਆਂ ਦੇ ਦਿਨ ਹੈ, ਸਾਡੇ ਗੁਰੂ ਸਾਹਿਬ ਨੇ ਵੱਲੋਂ ਹੀ ਸਾਨੂੰ ਇਹ ਪੋਟੈਂਸ਼ੀਅਲ ਮਿਲੀ ਹੈ, ਇਸ ਕਰਕੇ ਹੌਸਲੇ ਬੁਲੰਦ ਹੈ। ਅਸੀਂ ਅਖੀਰ ਤੱਕ ਲੜਾਈ ਲੜਾਂਗੇ, ਕਿਉਂਕਿ ਕਿਸਾਨ ਦਾ ਜਿਉਣਾ ਬਹੁਤ ਜ਼ਰੂਰੀ ਹੈ। ਕਿਸਾਨ ਦਾ ਜੋ ਜਿਉਣਾ ਬਹੁਤ ਜ਼ਰੂਰੀ ਹੈ, ਉਹਦੀ ਫਸਲ ਵਿਕੇ। ਇਸੇ ਕਰਕੇ ਅਸੀਂ ਲੜਾਈ ਲੜਦੇ ਰਹਾਂਗੇ ਉਨੀ ਦੇਰ ਜਿੰਨੀ ਦੇਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ।
ਜੀ, ਅੱਜ ਜਿਵੇਂ ਪ੍ਰਦਰਸ਼ਨ ਕੀਤਾ ਜਾ ਰਿਹਾ, ਉਸ ਦੇ ਵਿੱਚ ਕੁਝ ਸੇਵਾਵਾਂ ਖੁੱਲੀਆਂ ਵੀ ਰੱਖੀਆਂ ਗਈਆਂ, ਪਰ ਉਸ ਦੇ ਨਾਲ ਅਸੀਂ ਗੱਲ ਕਰੀਏ ਤਾਂ ਕਿਹੜੀਆਂ-ਕਿਹੜੀਆਂ ਸੇਵਾਵਾਂ ਅੱਜ ਬੰਦ ਕੀਤੀਆਂ ਗਈਆਂ?
ਹਾਂ, ਮੈਡੀਕਲ ਸੇਵਾਵਾਂ, ਜਿਨ੍ਹਾਂ ਨੂੰ ਮੈਡੀਕਲ ਪ੍ਰੋਬਲਮ ਹੈ ਜਾਂ ਕੋਈ ਖਾਸ ਜਿਵੇਂ ਵਿਆਹ ਵਗੈਰਾ ਪਹਿਲਾਂ ਦੇ ਰੱਖੇ ਹੋਏ, ਉਹ ਡੇਟ ਫਿਕਸ ਹੁੰਦੀ, ਉਹਨਾਂ ਲਈ ਇਹ ਖੁੱਲੀਆਂ ਰੱਖੀਆਂ, ਵੈਸੇ ਨਹੀਂ।
ਜੀ।
ਉਸ ਦੇ ਨਾਲ ਹੀ ਮੈਂ ਤੁਹਾਨੂੰ ਇੱਕ ਸਵਾਲ ਹੋਰ ਕਰਨਾ ਚਾਹਾਂਗੀ ਕਿ ਜਿੱਦਾਂ ਸਾਡੇ ਪਿੰਡਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਅੱਜ ਵੀ ਕਿਸਾਨੀ ਦੇ ਨਾਲ ਲੋਕ ਜੁੜੇ ਹੋਏ ਆ, ਜਾਂ ਪੰਜਾਬ ਦਾ ਜਿਹੜਾ ਉਹ ਸੂਬਾ ਹੀ ਕਿਸਾਨੀ ਦਾ ਆ, ਤੇ ਉਸ ਦੇ ਵਿੱਚ ਫਿਰ ਵੀ ਪੰਜਾਬ ਦੇ ਵਿੱਚ ਉਹ ਹਾਲਾਤ ਇਸ ਸਮੇਂ ਅੰਨਦਾਤਾ ਦੇ ਹੋ ਚੁੱਕੇ ਨੇ, ਉਹਨਾਂ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਆਉਣ ਵਾਲੀ ਨੌਜਵਾਨ ਪੀੜ੍ਹੀ ਲਗਾਤਾਰ ਵਿਦੇਸ਼ਾਂ ਵੱਲ ਜਾ ਰਹੀ ਹੈ।
ਬਿਲਕੁਲ ਜੀ, ਵਿਦੇਸ਼ਾਂ ਵੱਲ ਨੌਜਵਾਨ ਪੀੜ੍ਹੀ ਇਸੇ ਕਰਕੇ ਹੀ ਜਾ ਰਹੀ ਹੈ। ਜਦੋਂ ਅੰਨਦਾਤਾ ਦਾ ਇੱਥੇ ਇਹ ਹਾਲ ਹੁੰਦਾ ਨਾ, ਜਦੋਂ ਬਾਪ ਨੂੰ ਪੁੱਤ ਇਹ ਗੱਲ ਕਹਿੰਦਾ ਹੈ ਕਿ ਮੈਂ ਤਾਂ ਇਹ ਸਭ ਕੁਝ ਝੱਲ ਲਿਆ, ਤੂੰ ਚੱਲ ਨਾ ਚੱਲ, ਚੱਲ ਮੈਂ ਤਾਂ ਦੋ ਕਿੱਲੇ ਵੇਚ ਕੇ ਤੈਨੂੰ ਉੱਥੇ ਭੇਜ ਦਿੰਦਾ। ਇਹ ਦੁੱਖ ਦੀ ਗੱਲ ਹੈ। ਸਾਡੀ ਨੌਜਵਾਨੀ ਸਰਕਾਰ ਚਾਹੁੰਦੀ ਨਹੀਂ ਇੱਥੇ ਰਹੇ। ਜੇ ਸਰਕਾਰ ਸਾਡੀ ਮਦਦ, ਸਾਡੀ ਨੌਜਵਾਨੀ ਬਾਹਰ ਕਦੀ ਨਾ ਜਾਂਦੀ। ਸਾਡਾ ਯੂਥ ਇੱਥੇ ਕਿਸੇ ਨੇ ਸਾਂਭਿਆ ਹੀ ਨਹੀਂ, ਨਾ ਸਾਂਭਣ ਦੀ ਕੋਸ਼ਿਸ਼ ਕੀਤੀ। ਇਹ ਵੀ ਦੁੱਖ ਹੈ। ਮੈਂ ਕਹਿੰਦੀ ਬਹੁਤ ਔਖਾ ਹੈ ਕਿ ਆਪਦੇ ਬੱਚਿਆਂ ਨੂੰ ਬਾਹਰ ਭੇਜਣਾ, ਦੋ ਦੋ ਚਾਰ ਚਾਰ ਕਿੱਲੇ ਵੇਚ ਕੇ। ਛੋਟੇ ਕਿਸਾਨ ਦੀ ਬਹੁਤ ਬੁਰੀ ਹਾਲਤ ਹੈ। ਇਸ ਕਰਕੇ ਸਾਨੂੰ ਸਹੀ ਰੇਟ ਮਿਲਣੇ ਚਾਹੀਦੇ ਫਸਲ ਦੇ, ਸਾਡੀ ਫਸਲ ਟਾਈਮ ਤੇ ਚੱਕੀ ਜਾਣੀ ਚਾਹੀਦੀ ਹੈ।
ਜੀ ਬਿਲਕੁਲ, ਉਸ ਦੇ ਨਾਲ ਇੱਕ ਪਾਸੇ ਨਸ਼ਿਆਂ ਦਾ ਵੀ ਇੱਕ ਵੱਡਾ ਮੁੱਦਾ ਪੰਜਾਬ ਦੇ ਵਿੱਚ ਹੈਗਾ ਹੈ। ਸਾਡੇ ਨੌਜਵਾਨ ਜੇ ਬਾਹਰ ਨਹੀਂ ਜਾਂਦੇ ਤਾਂ ਇੱਧਰ ਨਸ਼ਿਆਂ ਦੇ ਵਿੱਚ ਪੈ ਰਹੇ ਨੇ। ਅੰਨਦਾਤਾ ਦੀ ਅਸੀਂ ਗੱਲ ਕਰਦੇ ਹਾਂ ਜਾਂ ਅਸੀਂ ਮੋਰਚਿਆਂ ਦੀ ਗੱਲ ਕਰਦੇ ਹਾਂ ਤਾਂ ਉੱਥੇ ਵੀ ਤਸਵੀਰ ਆਉਂਦੀ ਹੈ ਕਿ ਸਾਡੇ ਬਜ਼ੁਰਗ ਬੈਠੇ ਹੋਏ ਨੇ ਅੱਜ ਵੀ ਸਾਡੇ ਭਵਿੱਖ ਨੂੰ ਬਚਾਉਣ ਦੇ ਲਈ।
ਇਹ ਸੱਚ ਹੈ ਜੀ, ਨੌਜਵਾਨੀ ਨਸ਼ਿਆਂ 'ਚ ਗਰਕ ਹੋ ਚੁੱਕੀ ਹੈ। ਜਿਹੜਾ ਸਾਡੀ ਨਾ ਬਹੁਤ ਵੱਡੀ ਸਾਡੀ ਕਮਜ਼ੋਰੀ ਹੈ ਜਾਂ ਬਦਕਿਸਮਤੀ ਹੈ ਕਿ ਲੀਡਰਾਂ ਦਾ ਤੇ ਇਹ ਨਸ਼ੇ ਦੇ ਸੁਦਾਗਰਾਂ ਦਾ ਜਿਹੜਾ ਨੈਕਸਸ ਟੁੱਟਿਆ ਨਹੀਂ ਹੈ। ਪੁਲਿਸ ਦਾ ਵਿੱਚ ਲੀਡਰਾਂ ਦਾ ਸਾਰਿਆਂ ਦਾ ਹੱਥ ਹੈ। ਸਾਡੀ ਨੌਜਵਾਨੀ ਬਚਾਉਣ ਦੀ ਸਾਡੇ ਕਿਸੇ ਲੀਡਰ ਨੇ ਕੋਸ਼ਿਸ਼ ਹੀ ਨਹੀਂ ਕੀਤੀ, ਕੋਈ ਨਹੀਂ ਸੁਣਦਾ ਹੈਗਾ। ਸਾਡੇ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ ਜੀ, ਇਹਦੇ 'ਚ ਕੋਈ ਸ਼ੱਕ ਨਹੀਂ। ਨੌਜਵਾਨ ਇਸੇ ਕਰਕੇ ਹਰ ਮਾਂ-ਬਾਪ ਚਾਹੁੰਦਾ ਕਿ ਨਸ਼ੇ ਤੋਂ ਬਚਾ ਕੇ ਸ਼ਾਇਦ ਬੱਚਾ ਬਾਹਰ ਭੇਜਿਆ ਜਾਵੇ ਤਾਂ ਬਚ ਜਾਏ, ਪਰ ਕੋਈ ਹਾਲ ਨਹੀਂ ਹੈ। ਬਿਲਕੁਲ ਤੁਸੀਂ ਸਹੀ ਕਿਹਾ ਕਿ ਨਸ਼ੇ ਦਾ ਬਹੁਤ ਬੁਰਾ ਹਾਲ ਹੈ। ਇਹ ਗੱਲ ਨੂੰ ਝੁਠਲਾਇਆ ਨਹੀਂ ਜਾ ਸਕਦਾ, ਮੁੱਕਰਿਆ ਨਹੀਂ ਜਾ ਸਕਦਾ। ਉਹਨਾਂ ਦੇ ਘਰ ਦੇਖੋ, ਦੋ ਦੋ ਮਾਵਾਂ ਦੇ ਦੋ ਦੋ ਪੁੱਤ ਹੈ, ਦੋਨੋਂ ਚਿੱਟੇ ਦੀ ਭੇਂਟ ਚੜੇ ਹੋਏ ਆ, ਉਹ ਜਿੰਦੀਆਂ ਲਾਸ਼ਾਂ ਬਣ ਕੇ ਤੁਰੇ ਫਿਰਦੇ ਆ। ਇੱਕ ਬਾਪ ਦੇ ਹੱਥ ਚੋਂ ਪੁੱਤ ਦਾ ਮਾਰਿਆ ਜਾਣਾ ਕਿੱਡੀ ਵੱਡੀ ਗੱਲ ਹੈ। ਇੱਕ ਬਾਪ ਨੇ ਆਪਣਾ ਪੁੱਤ ਮਾਰਿਆ ਇਹ ਨਸ਼ੇ ਕਰਕੇ, ਬਹੁਤ ਵੱਡੀ ਗੱਲ ਹੈ। ਇਹ ਪੰਜਾਬ ਦੀ ਇੱਕ ਤਰਾਸਦੀ ਹੈ ਇਹ ਕਿ ਪੰਜਾਬ ਦੀ ਕਿਸੇ ਪਾਸੇ ਸੁਣੀ ਨਹੀਂ ਜਾ ਰਹੀ। ਪੰਜਾਬ ਲੀਡਰਲੈਸ ਹੋ ਚੁੱਕਿਆ। ਸਾਡੇ ਜਿਹੜੇ ਲੀਡਰ ਆਪਸ ਵਿੱਚ ਉਲਝੇ ਹੋਏ ਆ, ਇਸ ਕਰਕੇ ਸੜਕਾਂ ਤੇ ਬਹਿਣਾ ਪਿਆ। ਲੀਡਰ ਹੀ ਜਾ ਕੇ ਪਾਰਲੀਮੈਂਟ ਦੇ ਅੱਗੇ ਬਹਿ ਜਾਣ ਨਾ, ਜਿਹੜੇ ਆ ਜਿਹੜੇ ਬਾਨਵੇਂ ਚੁਣੇ ਇਹ ਜਾ ਕੇ ਬਹਿ ਜਾਣ ਵੀ ਸਾਡਾ ਤਾਂ ਕਿਸਾਨ ਰੋਲ ਰਿਹਾ, ਸਾਡੇ ਇਹਨਾਂ ਨੂੰ ਹੱਕ ਦਿਓ, ਤਾਂ ਸਾਡਾ ਜ਼ਰੂਰ ਮਸਲਾ ਹੱਲ ਹੋਏ। ਬਹਿਣਾ ਹੀ ਨਹੀਂ ਚਾਹੁੰਦੇ।
ਜੀ ਬਿਲਕੁਲ, ਉੱਥੇ ਜਦੋਂ ਅਸੀਂ ਸੱਤਰ ਸਾਲਾ ਬਜ਼ੁਰਗ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਦੇਖਦੇ ਹਾਂ ਕਿ ਇੰਨੇ ਲੰਬੇ ਸਮੇਂ ਤੋਂ ਜਿਹੜੇ ਬੈਠੇ ਹੋਏ ਨੇ, ਨਾਜ਼ੁਕ ਸਿਹਤ ਦੇ ਵਿੱਚ ਇਸ ਸਮੇਂ ਹੈਗੇ ਆ ਕਿ ਕੁਛ ਨਹੀਂ ਪਤਾ ਪਰਮਾਤਮਾ ਦਾ, ਡਾਕਟਰਾਂ ਦਾ ਵੀ ਕਹਿਣਾ ਵੀ ਇਹ ਵੀ ਨਹੀਂ ਪਤਾ ਕਿ ਕਦੋਂ ਕੋਈ ਭਾਣਾ ਵਰਤ ਜੇ। ਉਹ ਤਸਵੀਰ ਜਦੋਂ ਦੇਖਦੇ ਹਾਂ ਕਿ ਅੱਜ ਸਾਡਾ ਅੰਨਦਾਤਾ ਉਸ ਹੱਦ ਤੱਕ ਜਾ ਚੁੱਕਿਆ ਹੈ ਕਿ ਪਰ ਫਿਰ ਵੀ ਹਾਲੇ ਤੱਕ ਸਰਕਾਰਾਂ ਦੇ ਵੱਲੋਂ ਕੁਛ ਨਹੀਂ ਕੀਤਾ ਗਿਆ।
ਇਹੀ ਤਾਂ ਦੁੱਖ ਹੈ ਨਾ ਜੀ, ਸੈਂਟਰ ਸਰਕਾਰ ਨੂੰ ਆ ਕੇ ਗੱਲ ਕਰਨੀ ਚਾਹੀਦੀ ਹੈ। ਉਹ ਸਾਨੂੰ ਹਿੱਸਾ ਹੀ ਨਹੀਂ ਸਮਝਦੇ ਆਪਣਾ। ਸਾਨੂੰ ਤਾਂ ਇਹੀ ਮਹਿਸੂਸ ਹੁੰਦਾ ਨਾ, ਜੇ ਉਹ ਹਿੱਸਾ ਸਮਝਦੇ ਹੋ ਨਾ ਕੇ ਤਾਂ ਸੁਣਨ, ਅਸੀਂ ਸਾਡੀ ਕਿਉਂ ਨਹੀਂ ਸੁਣੀ ਜਾ ਰਹੀ? ਸਾਰਿਆਂ ਨੂੰ ਸਾਨੂੰ ਇਕੱਠੇ ਹੋਣਾ ਚਾਹੀਦਾ, ਸਾਨੂੰ ਅੱਗੇ ਤਰ੍ਹਾਂ ਮੋਰਚਾ ਲਾ, ਸਾਨੂੰ ਦਿੱਲੀ ਵੱਲ ਕੂਚ ਕਰਨਾ ਪਊਗਾ। ਕਿੰਨੇ ਕੁ ਮਰ ਜਾਣਗੇ, ਮਰਨ ਨੂੰ ਤਿਆਰ ਅਸੀਂ, ਅਸੀਂ ਤਾਂ ਪਹਿਲਾਂ ਹੀ ਮਰੇ ਹਾਂ। ਮੈਂ ਤਾਂ ਆਪ ਇੱਕ ਜ਼ਿਮੀਂਦਾਰ ਹਾਂ, ਅਸੀਂ ਤਾਂ ਖੁਦ ਜ਼ਿਮੀਂਦਾਰ ਹਾਂ। ਜੇ ਹੁਣ ਸਾਡੀ ਖੇਤੀ ਨਹੀਂ ਰਹੂ, ਅਸੀਂ ਤਾਂ ਮਰੇ ਮਰਾਏ ਹਾਂ। ਅਸੀਂ ਅੰਬਾਨੀਆਂ ਅਡਾਨੀਆਂ ਨੂੰ ਇੱਥੇ ਕਾਬਜ਼ ਨਹੀਂ ਹੋਣ ਦੇਵਾਂਗੇ।
ਜੀ, ਇੱਕ ਪਾਸੇ ਕੇਂਦਰ ਸਰਕਾਰ ਨਾਲ ਜੋ ਰੌਲੇ ਨੇ, ਕੇਂਦਰ ਸਰਕਾਰ ਕਰਕੇ ਬਾਰਡਰਾਂ ਤੇ ਚੱਲ ਰਿਹਾ, ਅੱਜ ਤੁਸੀਂ ਪੰਜਾਬ ਬੰਦ ਕੀਤਾ ਹੈ, ਬਲਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਬੀਜੇਪੀ ਦੀ ਸਰਕਾਰ ਵੀ ਨਹੀਂ। punjab bandh ਕਰਨ ਦਾ ਕੀ ਮੁੱਖ ਕਾਰਨ ਸੀ?
ਪੰਜਾਬ ਇਹ ਜਿਹੜੇ ਬਾਨਵੇਂ ਉੱਥੇ ਜਾ ਕੇ ਬੈਠਣ ਨਾ ਜੀ, ਇਸੇ ਕਰਕੇ ਅਸੀਂ ਇਹਨਾਂ ਨੂੰ ਬਣਾਇਆ, ਅਸੀਂ ਬਦਲਾਅ ਲੈ ਕੇ ਆਏ ਹਾਂ। ਹੁਣ ਇਹ ਬਾਨਵੇਂ ਦੇ ਬਾਨਵੇਂ ਜਾ ਕੇ ਪਾਰਲੀਮੈਂਟ ਦੇ ਅੱਗੇ ਬੈਠਣ, ਉੱਥੇ ਜਾ ਕੇ ਵੀ ਕਿਸਾਨ ਨੂੰ ਬਚਾਓ। ਕੋਈ ਪੰਜਾਬ ਦੀ ਗੱਲ ਤਾਂ ਕਰੇ ਉੱਥੇ ਜਾ ਕੇ, ਇਹ ਤਾਂ ਪੰਜਾਬ ਦੀ ਗੱਲ ਕਰਦੇ ਹੀ ਨਹੀਂ ਜਾ ਕੇ। ਪੰਜਾਬ ਦੀ ਗੱਲ ਕਰਨੀ ਚਾਹੀਦੀ ਹੈ। ਇਸੇ ਕਰਕੇ ਦੁੱਖ ਲੱਗਦਾ ਵੀ ਸ਼ਾਇਦ ਸਾਡਾ ਅਸੀਂ ਤਾਂ ਲੀਡਰਲੈਸ ਹੋ ਚੁੱਕੇ ਹਾਂ ਜੀ। ਨਹੀਂ, ਹਾਂ, ਕੋਈ ਨਹੀਂ ਸੁਣ ਰਿਹਾ ਜੀ।
ਜੀ, ਮਤਲਬ ਇਸ ਸਮੇਂ ਕੋਈ ਸੁਣ ਹੀ ਨਹੀਂ ਰਿਹਾ।
ਤੇ ਨਹੀਂ ਸਾਡਾ ਸੀਐਮ ਕਿਉਂ ਬਾਹਰ ਜਾਂਦਾ ਜੇ ਅੱਜ ਬੰਦ ਦੇ? ਉਹਨੂੰ ਪਤਾ ਹੈ ਇੱਕ ਪਾਸੇ ਕਿਸਾਨ ਮਰ ਰਹੇ ਆ, ਸਾਡਾ ਸੀਐਮ ਤਾਂ ਬਾਹਰ ਤੁਰਿਆ ਫਿਰਦਾ ਆਸਟ੍ਰੇਲੀਆ 'ਚ। ਠੀਕ ਹੈ ਨਾ ਜੀ? ਇਸ ਕਰਕੇ ਦੁੱਖ ਲੱਗਦਾ ਕਿ ਸਾਨੂੰ ਤਾਂ ਇਹ ਲੱਗਦਾ ਵੀ ਅਸੀਂ ਤਾਂ ਲੀਡਰਲੈਸ ਹੋ ਚੁੱਕੇ ਹਾਂ।
ਜੀ ਬਿਲਕੁਲ, ਤੁਹਾਨੂੰ ਤਸਵੀਰ ਵੀ ਦਿਖਾ ਦਈਏ ਇੱਕ ਵਾਰੀ ਕਿ ਕਿਸ ਤਰ੍ਹਾਂ ਜਿਹੜਾ ਇਹ ਮੋਰਚਾ ਹੈ ਉਹ ਸਵੇਰ ਤੋਂ ਹੀ ਅਸੀਂ ਦੇਖ ਰਹੇ ਹਾਂ, ਸਵੇਰੇ ਸੱਤ ਵਜੇ ਤੋਂ ਕੜਕਦੀ ਠੰਡ ਦੇ ਵਿੱਚ ਉਸੇ ਤਰ੍ਹਾਂ ਛੋਟੇ-ਛੋਟੇ ਬੱਚੇ ਵੀ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ। ਪਰ ਦੂਜੇ ਪਾਸੇ ਸਿੱਧੀਆਂ ਜਿਹੜੀ ਨਿਰਾਸ਼ਤਾ ਆ, ਉਹ ਨਿਰਾਸ਼ਤਾ ਜਿਹੜੀ ਹੈ ਉਹ ਨਜ਼ਰ ਆਉਂਦੀ ਹੈਗੀ ਸਿੱਧੇ ਤੌਰ ਦੇ ਉੱਤੇ ਸਰਕਾਰਾਂ ਦੇ ਨਾਲ। ਪੰਜਾਬ ਸਰਕਾਰ ਦੇ ਨਾਲ ਨਿਰਾਸ਼ਤਾ ਇਹ ਹੈ ਕਿ ਨਾਲ ਹੱਥ ਨਹੀਂ ਫੜ ਰਹੇ ਜਾਂ ਵਿਚੋਲਗਿਰੀ ਦਾ ਕੰਮ ਨਹੀਂ ਕਰ ਰਹੇ, ਤੇ ਕੇਂਦਰ ਸਰਕਾਰ ਤਾਂ ਲਗਾਤਾਰ ਜੋ ਵਿਵਹਾਰ ਕਰ ਰਹੀ ਹੈ ਕਿਸਾਨਾਂ ਦੇ ਨਾਲ ਉਹ ਤਾਂ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਹੈਗਾ। ਤਾਂ ਜਿਸ ਦੇ ਚੱਲਦੇ ਅੱਜ ਫਿਰ ਤੋਂ ਇੱਕ ਵੱਡਾ ਇਕੱਠ ਹਰ ਜਗ੍ਹਾ ਨਜ਼ਰ ਆ ਰਿਹਾ। ਪੂਰਾ ਪੰਜਾਬ ਬੰਦ ਕੀਤਾ ਗਿਆ, ਪੂਰੇ ਪੰਜਾਬ ਦੇ ਵਿੱਚ ਆਵਾਜਾਈ ਬੰਦ ਕੀਤੀ ਗਈ, ਪੂਰੇ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਲਾਕਡਾਊਨ ਵਰਗਾ ਮਾਹੌਲ ਜਿਹੜਾ ਹੈ ਕਿਸਾਨਾਂ ਦੇ ਵੱਲੋਂ ਇਸੇ ਕਰਕੇ ਬਣਾਇਆ ਗਿਆ ਤਾਂ ਕਿ ਉਹਨਾਂ ਦੀਆਂ ਮੰਗਾਂ ਜੋ ਕਿ ਪੂਰੇ ਪੰਜਾਬ ਨੂੰ ਬਚਾਉਣ ਦੀਆਂ ਮੰਗਾਂ ਨੇ, ਕਿਸਾਨੀ ਨੂੰ ਬਚਾਉਣ ਦੀਆਂ ਮੰਗਾਂ ਨੇ, ਉਹ ਕਿਸੇ ਤਰੀਕੇ ਦੇ ਨਾਲ ਪੂਰੀਆਂ ਕੀਤੀਆਂ ਜਾਣ। ਵੀਡੀਓ ਜਰਨਲਿਸਟ ਲਾਤਾ ਪ੍ਰਸਾਦ ਦੇ ਨਾਲ ਮੈਂ ਇੰਦਰ ਸਿੱਧੂ, ABP Sanjha, ਮੋਹਾਲੀ।